ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਵੱਡੀਆਂ ਝੋਟੀਆਂ ਵੀਰਿਓ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ ਨਾਮ ਆਪਣਾ ਜੋਬਨ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ। ਠੀਕ ਹੈ ਜੀ। ਤੇ ਵੀਰ ਜੀ ਤਿੰਨ ਝੋਟੀਆਂ ਆ ਗਈਆਂ ਕੋਲੇ?
ਹਾਂਜੀ ਹਾਂਜੀ, ਤਿੰਨ ਜੇ ਆਪਣੇ ਕੋਲ।
ਸੂਈਆਂ ਸਵਾਈਆਂ?
ਹਾਂਜੀ, ਸੂਈਆਂ ਤਿੰਨੇ ਹੀ।
ਠੀਕ ਹੈ ਜੀ। ਟੌਪ ਕਲਾਸ ਨੀਲੀ ਬੂਰੀ ਆ ਗਈ ਵੀਰੇ।
ਹਾਂਜੀ ਹਾਂਜੀ।
ਤਾਂ ਕਰੀਏ ਸ਼ੁਰੂ ਵੀਰੇ, ਦੱਸੀ ਇਹਨਾਂ ਬਾਰੇ।
ਹਾਂਜੀ, ਕਰ ਲਓ ਭਾਜੀ।
ਠੀਕ ਹੈ ਜੀ। ਪਹਿਲਾ ਤੇ ਦੂਜਾ ਸੂਆ ਵੀਰੇ?
ਪਹਿਲਾ ਸੂਆ ਕੱਟੀ ਹੈ ਭਾਜੀ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਝੋਟੀ ਆ ਵੀਰੇ।
ਹਾਂਜੀ, ਹਾਂਜੀ, ਮਗਰ ਵੀ ਕੱਟੀ ਦਿੱਤੀ ਹੈ।
ਬੱਚਾ ਕੀ ਪਾ ਗਈ? ਤਾਜੀ ਸੂਈ ਆ?
ਹਾਂਜੀ, ਅੱਜ ਪੰਜ ਛੇ ਦਿਨ ਹੋਏ ਸੂਈ ਨੂੰ।
ਪੰਜ ਛੇ ਦਿਨ।
ਹਾਂਜੀ ਹਾਂਜੀ।
ਖੋਲੋ ਵੀਰੇ।
ਬਹੁਤ ਠੰਡੀ ਧੀਰੀ ਆ, ਭਾਵੇਂ ਇਦਾਂ ਹੀ ਪੈ ਗਈ ਕੋਈ ਉਹਦੇ।
ਕਿਆ ਬਾਤ ਹੈ ਜੀ, ਸੀਲ ਬਹੁਤ ਆ।
ਹਾਂਜੀ,
ਤਾਂ ਸੋਹਣੀ ਝੋਟੀ ਆ ਵੀਰੇ, ਚੈੱਕ ਕਰ ਲਿਓ ਕੱਦ ਕਾਠ, ਲੇਵਾ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਐ ਅੱਖ ਤੋਂ ਲੈ ਕੇ ਵੀਰੇ ਪੂਛ ਤਾਈਂ ਨਿਸ਼ਾਨੀਆਂ ਪੂਰੀਆਂ। ਸੋਹਣਾ ਲੇਵਾ ਲੱਗਿਆ ਤਾਂ ਨੋਕ ਵਾਲਾ ਥਣ ਲੱਗਿਆ, ਤਾਂ ਫੁੱਟ ਫੁੱਟ ਪਛਾਣ ਨੂੰ ਆਈ ਵੀਰਿਓ। ਤੋਰ ਦਿਓ ਜੀ। ਤਾਂ ਮਗਰ ਵੀ ਵੀਰੋ ਇਹਦੇ ਕੱਟੀ ਆ ਗਈ ਆ ਜੀ। ਲੈ ਵੀਰੇ, ਚਵਾ ਇੱਕ ਨੰਬਰ ਜੀ।
ਮੈਂ ਕਹਿੰਦਾ ਹੱਥ ਲਾਉਣ ਦੀ ਵੀ ਨਹੀਂ ਲੋੜ ਲੱਗਦੀ ਭਾਜੀ।
ਠੀਕ ਹੈ ਜੀ।
ਉਧਰ ਕਰ ਲਾ।
ਵੇਖੋ ਵੀਰੇ, ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ।
ਬਹੁਤ ਠੰਡੀ ਧੀਰੀ ਭਾਜੀ, ਚਵਾ ਬਹੁਤ ਨਰਮ ਆ।
ਠੀਕ ਹੈ ਜੀ। ਤਾਂ ਬੱਚਾ ਵੀਰੇ ਮਗਰਾ ਕੱਟੀ ਆ ਗਈ ਜੋ।
ਕੱਟੀ ਦਿੱਤੀ ਹੈ
ਤਾਂ ਵੀਰੇ ਇਹਦਾ ਮੁੱਲ?
ਭਾਜੀ। ਮੁੱਲ ਤੇ ਇਹੋ ਜਿਹੀ ਝੋਟੀ ਦਾ ਡੇਢ ਵੀ ਕਰਦੇ, ਸਵਾ ਵੀ।
ਹਾਂਜੀ,
ਮੁੱਲ ਭਾਵੇਂ ਇਹਦਾ ਇੱਕ ਪੰਦਰਾਂ ਵੀਹ ਕਰ ਲਈਏ, ਲੱਖ ਦੀ ਦੇ ਦਈਏ ਪੂਰੇ ਦੀ।
ਮਾਨਤਾਨ ਕਰਦੀ ਵੀਰੇ, ਵਿੱਚ ਛੋਟ ਛੱਪਾ ਕਰ ਦੋ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਕਿੱਲਾ ਕਿੱਲੇ ਬੱਝਿਆ ਪਸ਼ੂ ਇਹ ਜਿਹਾ ਸੋਹਣਾ ਲੱਗਦਾ ਹਨਾ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ।
ਵੇਖ ਲਓ, ਬਾਕੀ ਕਿਸੇ ਗੱਲੋਂ ਮਤਲਬ ਗਾਈਆਂ ਵਾਲਾ ਗਾਈਆਂ ਵਾਲਾ ਹਿਸਾਬ ਆ, ਵੇਖ ਲਓ। ਹਾਂਜੀ ਹਾਂਜੀ।
ਕਿੰਨੇ ਦੀ ਵੀਰੇ? ਹਾਂ ਨਾ,
ਜਿਹੜੀ ਜੈਸ ਨੂੰ ਦੇਣੀ ਪਚਾਨਵੇਂ ਹਜ਼ਾਰ ਦੀ।
ਦੋ ਹਜ਼ਾਰ ਛੱਡ ਦਿਓ, ਤਰਿਆਨਵੇਂ ਦੀ।
ਬਾਕੀ ਵੇਖ ਲਾ ਮੇਰਾ ਭਰਾ ਆਪੇ, ਜੇ ਤੂੰ ਕਹਿਣ ਦੀ ਲੋੜ ਤੇ ਨਹੀਂ ਆ ਨਾ ਵੀ ਕਿਸੇ ਗੱਲੋਂ ਵੀ ਵੱਧ ਮੁੱਲ।
ਨਹੀਂ ਜਾਇਜ਼ ਆ ਵੀਰੇ, ਜਾਇਜ਼ ਆ। ਤੇ ਕਿਰਾਇਆ ਕਰੂਆ ਵੀਰਾਂ ਨੂੰ ਦੂਰ ਪੈ ਜਾਂਦਾ। ਤਰਿਆਨਵੇਂ ਦੀ। ਹਾਂ ਨਾ,
ਇਹ ਨਹੀਂ ਛੱਡ ਦਾਂਗੇ, ਨੱਬੇ ਚੋਂ ਵੀ ਹਜ਼ਾਰ ਛੱਡ ਦਾਂਗੇ।
ਇੱਕ ਹਜ਼ਾਰ ਨੱਬੇ ਚੋਂ।
ਹਾਂਜੀ ਹਾਂਜੀ।
ਹਾਂ ਨਾ,
ਹਾਂ ਨਾ, ਦੋ ਹੋਰ ਛੱਡ ਦਾਂਗੇ।
ਅਠਾਸੀ ਦੀ।
ਫਾਸੀ ਚਲੋ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਚੰਗੀ ਸੋਹਣੀ ਝੋਟੀ ਆ, ਕੋਈ ਸ਼ੱਕ ਨਹੀਂ। ਨੋਕ ਵਾਲਾ ਥਣ ਆ ਗਿਆ, ਮਗਰ ਵੀ ਕੱਟੀ ਆ ਗਈ ਆ।
ਕਿਸੇ ਵੀ ਗੱਲੋਂ ਖੁੰਝੀ ਨਹੀਂ ਕੱਟੀ, ਲੇਵਾ ਵੇਖ ਲਓ ਕਿਵੇਂ ਲੱਗ।
ਬਿਲਕੁਲ ਵੀਰੇ, ਬਿਲਕੁਲ, ਬਹੁਤ ਸਾਫ ਆ ਲੇਵੇ ਦੀ, ਸੋਹਣੀ ਸੁਨੱਖੀ ਝੋਟੀ ਆ।
ਬਾਕੀ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਬਿਲਕੁਲ। ਦੂਜੇ ਨੰਬਰ ਤੇ ਆ ਗਈ ਝੋਟੀ ਵੀਰੇ।
ਇਹ ਵੀ ਭਾਜੀ ਪਹਿਲਾ ਸੂਆ, ਚਾਰ ਦੰਦ ਮੂੰਹ ਤੋਂ ਕੱਟੀ।
ਚਾਰ ਦੰਦ ਆ, ਥਾਂ ਥਣ ਵੀ ਨੋਕ ਵਾਲਾ।
ਹਾਂਜੀ, ਇਹ ਵੀ ਠੰਡੀ ਧੀਰੀ ਗਾਈਆਂ ਵਾਲੀ।
ਤਾਂ ਖੋਲੋ ਵੀਰੇ ਇਹਨੂੰ।
ਆ ਵੇਖ ਲਓ,
ਠੀਕ ਹੈ, ਸੀਲ ਬਹੁਤ ਆ। ਬੱਚਾ ਕੀ ਪਾਇਆ ਨਹੀਂ?
ਇਹ ਸਾਰੀਆਂ ਮਗਰੀ ਕੱਟੀਆਂ ਤਿੰਨਾਂ।
ਅੱਛਾ, ਇਹਨਾਂ ਮਗਰ ਕੱਟੀਆਂ ਹੀ ਆ।
ਹਾਂਜੀ,
ਠੀਕ ਹੈ ਜੀ।
ਆ ਟੋਕੇ ਨਾਲ ਵਧੀਆ।
ਅੱਛਾ, ਟੋਕੇ ਨਾ ਔਰਲਾ ਬੱਚਾ ਆ ਗਿਆ।
ਆਹ ਉਰਲਾ ਉਰਲਾ।
ਠੀਕ ਆ, ਕੱਟੀ ਆ ਗਈ ਵੀਰੇ ਮਗਰ। ਤਾਂ ਚੈੱਕ ਕਰ ਲਿਓ, ਸੋਹਣੀ ਝੋਟੀ ਆ। ਕੱਦ ਕਾਠ ਚੈੱਕ ਕਰ ਲਓ, ਲੇਵਾ ਪਲੀ ਜੁੜੀ ਵੀਰੇ ਬਹੁਤ ਆ, ਹੈ ਪਤਲਾ ਚੰਮ। ਤਾਂ ਮਗਰ ਵੀ ਇਹਦੇ ਕੱਟੀ ਆ ਵੀਰਿਓ। ਲਿਆਓ ਵੀਰੇ ਲਿਆਓ। ਵੇਖੋ ਵੀਰਿਓ, ਬਹੁਤ ਸ਼ੌਕੀਨ ਝੋਟੀ ਆ।
ਲੈ ਆਪੇ।
ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਚੰਗੀ ਆ ਜੀ। ਬੱਚੇ ਦਾ ਤੇ ਗੁਜ਼ਾਰਾ ਕਰਦੀ ਹੈ ਨਾ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਪਲੀ ਜੁੜੀ। ਤਾਂ ਇੱਕ ਵਾਰੀ ਲਾਗੇ ਤੋਂ ਥਣ ਥੁਣ ਚੈੱਕ ਕਰ ਲਓ, ਸੋਹਣਾ ਥਣ ਲੱਗਿਆ। ਠੀਕ ਆ ਜੀ।
ਬਹੁਤ ਵਧੀਆ ਗਿੱਠ ਗਿੱਠ ਥਣ ਕੱਢ ਦਿੰਦੀ ਹੈ।
ਵਿਰਲਾਂ ਤੇ ਥਣ ਲੱਗਿਆ, ਪਲੀ ਜੁੜੀ ਫੁੱਲ ਆ, ਸਿੰਗ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ ਵੀਰਿਓ, ਫੁੱਲ ਵੱਡੀ ਪਲੀ ਜੁੜੀ ਆ ਜੀ।
ਹਾਂਜੀ ਹਾਂਜੀ, ਫੁੱਲ ਵੱਡੀ ਹੈ, ਵੇਖ ਲਓ ਭਾਵੇਂ ਇਹ ਨਹੀਂ।
ਤਾਂ ਵੀਰਿਓ ਆ ਬੱਚਾ ਆ ਗਿਆ ਜੀ, ਕੱਟੀ ਆ ਗਈ ਮਗਰ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਆ, ਵੇਖ ਲਓ ਭਾਵੇਂ।
ਠੀਕ ਆ, ਦੋਵਾਂ ਮਗਰ ਪਰ ਤਿੰਨਾਂ ਮਗਰ ਕੱਟੀਆਂ ਗਈਆਂ ਹਨਾ ਵੀਰੇ?
ਹਾਂਜੀ, ਤਿੰਨਾਂ ਮਗਰੀ ਕੱਟੀ।
ਠੀਕ ਆ। ਤਾਂ ਵੀਰੇ ਇਹਦਾ ਮੁੱਲ?
ਭਾਜੀ ਮੁੱਲ ਇਹੋ ਜਿਹੀ ਕੱਟੀ ਦਾ ਸਵਾ ਵੀ ਮੰਗਦੇ ਆ, ਇੱਕ ਤੀਹ ਵੀ ਮੰਗਦੇ ਆ।
ਹਾਂਜੀ,
ਮੁੱਲ ਲੱਖ ਜੈਸ ਨੂੰ ਪਚਾਨਵੇਂ ਦੀ।
ਪਚਾਨਵੇਂ ਦੀ।
ਹਾਂਜੀ, ਪੰਜ ਛੋਟ ਨੱਬੇ ਦੀ ਦੇ ਦਾਂਗੇ,
ਮਾਂ ਤਨ ਵੀਰੇ ਦੋ ਇਹਦਾ ਵੀ ਛੱਡ ਦਿਓ, ਅਠਾਸੀ ਦੀ,
ਸਤਾਸੀ ਦੇ ਦਾਂਗੇ, ਹਜ਼ਾਰ ਉਹਦੇ ਨਾਲ ਘੱਟ ਦੇ ਦਾਂਗੇ।
ਸਤਾਸੀ ਦੀ।
ਹਾਂਜੀ
ਤਾਂ ਬਾਕੀ ਕੋਈ ਫੋਨ ਲਾ ਲੇ ਹਨਾ ਵੀਰੇ। ਤਾਂ ਵੇਖੋ ਵੀਰੇ ਲੇਵਾ ਚੈੱਕ ਕਰੋ, ਕਿਆ ਬਾਤਾਂ ਨੇ, ਨੋਕ ਵਾਲਾ ਥਣ, ਥੱਬੇ ਲਾਏ ਆ, ਰਾਜੀ ਫੁੱਲ।
ਹਾਂਜੀ, ਫੋਨ ਲਾ।
ਤਾਂ ਬਾਕੀ ਵੀਰੇ ਫੇਸ ਕੁਆਲਿਟੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ। ਸਿੰਗ ਸੁੰਗ ਐਨ ਚੰਗਾ ਲੱਗਾ, ਸੋਹਣੇ
ਕਿਸੇ ਵੀ ਗੱਲੋਂ ਖੁੰਝੀਆਂ ਨਹੀਂ ਝੋਟੀਆਂ ਯਾਰ।
ਸੋਹਣੀ ਸੁਨੱਖੀ ਵੀਰੇ ਬਿਲਕੁਲ। ਤਾਂ ਤੀਜੇ ਨੰਬਰ ਤੇ ਆ ਗਈ ਵੀਰੇ। ਇਹਦਾ ਬੱਚਾ ਆ ਨਾ ਵੀਰੇ, ਇਹ ਇਹ ਮਹੀਨੇ ਦੇ ਕਰੀਬ ਹਨਾ।
ਹਾਂਜੀ ਭਾਜੀ, ਇਹਨੂੰ ਇੱਕ ਮਹੀਨਾ ਆਇਆ ਸੂਈ ਨੂੰ। ਹਾਂਜੀ, ਮਹੀਨਾ ਆਇਆ ਸੂਈ।
ਵੇਖੋ ਵੀਰੇ ਆ ਕੱਟੀ ਇਹ ਵੀ।
ਆਹ ਵੇਖ ਲਓ। ਹਾਂਜੀ, ਕੱਟੀ ਹੈ ਵੀ ਦਿੱਤੀ।
ਠੀਕ ਆ ਜੀ। ਤਾਂ ਵੇਖੋ ਵੀਰੇ ਕੱਟੀਆਂ ਮਗਰ ਆ ਗਈਆਂ ਨੇ, ਤਾਂ ਚੰਗੀ ਮੈਂ ਆ ਵੀ। ਹਾਂਜੀ, ਇਹਦੇ ਦੁੱਧ ਕਿੰਨਾ ਵੀਰੇ?
ਭਾਜੀ ਦੁੱਧ ਅੱਠ ਕਿਲੋ ਹੋਣਾ ਹੁਣ ਥੱਲੇ, ਨੌ ਕਿਲੋ ਹੋਏਗਾ, ਆਪਾਂ ਅੱਠ ਦੱਸਾਂਗੇ।
ਅੱਠ ਕਿਲੋ, ਅੱਠ ਹੀ ਦੱਸਿਓ ਹਨਾ।
ਹਾਂਜੀ,
ਤਾਂ ਖੋਲੋ ਵੀਰ ਜੀ। ਵੇਖੋ ਵੀਰੇ ਵੱਡੇ ਕੱਦ ਕਾਠ ਵਾਲੀ ਮੈਂ ਆ, ਥਣ ਬੜਾ ਪਿਆਰਾ ਲੱਗਿਆ।
ਪਰ ਇਹ ਮਤਲਬ ਇਹ ਜਿੰਨੇ ਦੀ ਦੇ ਦੇਣੀ ਆ ਨਾ, ਤੁਸੀਂ ਵੀ ਹੈਰਾਨ ਰਹਿਣਾ ਵੀ ਮਤਲਬ ਇਹ ਸਾਰਾ ਸੂਆ ਚੋ ਕੇ ਵੀ ਨਾ ਫੇਰ ਭਾਵੇਂ ਇੰਨੇ ਦੀ ਤੋਕੜ ਵੀ ਵੇਚ ਲਈ ਕੋਈ।
ਠੀਕ ਆ, ਖੋਲੋ ਵੀਰੇ।
ਹਾਂਜੀ,
ਤਾਂ ਵੇਖੋ ਵੀਰੇ ਚੰਗੀ ਮੈਂ ਆ ਗਈ ਆ, ਪਤਲੇ ਚੰਮ ਦੀ, ਥਣ ਸਪੈਸ਼ਲ ਲੱਗਿਆ। ਤੋਰੋ, ਫੁੱਲ ਕੱਦ ਕਾਠ ਆ ਗਿਆ।
ਕੱਦ ਵੇਖ ਲਓ ਕਿੱਡਾ ਮੈਂ ਦਾ। ਅਰਜਨਾ ਫੜੀ।
ਤੋਰੋ ਜੀ। ਵੇਖੋ ਵੀਰੇ ਤੋਰਾ ਚੈੱਕ ਕਰ ਲਿਓ ਮੈਂ ਦਾ। ਤਾਂ ਮਗਰ ਵੀ ਇਹਦੇ ਕੱਟੀ ਆ, ਲੇਵਾ ਬੜਾ ਸੋਹਣਾ ਲੱਗਿਆ ਵੀਰੇ, ਸੋਹਣੇ ਥਣ ਭਾਂਡੇ ਦੀ ਮਾਲਕਾ।
ਚੋਣ ਚੋਣ ਸਾਰੀਆਂ ਨੂੰ ਇੱਕ ਨੰਬਰ।
ਘੁਮਾ ਲਓ ਜੀ।
ਮੇਰੇ ਮੁੱਲ?
ਭਾਈ ਮੁੱਲ ਤੇ ਮਹੀਂ ਦਾ ਭਾਵੇਂ ਨੱਬੇ ਹੀ ਮੰਗ ਲਈਏ, ਪਚਾਨਵੇਂ ਵੀ ਫੇਰ ਵੇਚਦੀ ਹੈ, ਪਰ ਜਿਹੜਾ ਦੇਣ ਲੈਣ ਵਾਲੀ ਗੱਲ ਕਰਨੀ ਆ, ਪਚੱਤਰ ਹਜ਼ਾਰ ਦੀ ਮਹੀਂ ਦੇ ਦਾਂ,
ਹਾਂਜੀ, ਦੋ ਛੱਡ ਦਿਓ, ਤਿਹੱਤਰ ਦੀ,
ਬਹੱਤਰ ਹਜ਼ਾਰ ਦੀ ਦੇ ਦਾਂਗੇ ਯਾਰ।
ਸੱਤਰ ਦੀ
ਇਹਦੋਂ ਅੱਗੇ ਕਿਸੇ ਨੇ ਕਿਤੋਂ ਅੱਗੇ ਭਰਾ ਲੋਕੀ ਕਹਿੰਦੇ ਪਤਾ ਨਹੀਂ ਹੜੇ ਤੁਸੀਂ ਮੁਫਤ ਖੋਲਦੇ ਜੇ, ਇੰਨਾ ਰੇਟ ਜਾਇਜ਼ ਹੁੰਦਾ।
ਜਾਂ ਦੀਵਾਲੀ ਆਫਰ ਜਾਂਦੇ ਹੋ ਵੀਰੇ।
ਆਪਾਂ ਤੁਹਾਨੂੰ ਪਤਾ ਵੀ ਇੰਨੀ ਵੀਡੀਓ ਬਣਾਉਂਦੇ, ਤੀਜੇ ਦਿਨ ਵੀਡੀਓ ਬਣਾਉਂਦੇ ਆ ਲਗਾਤਾਰ।
ਬਿਲਕੁਲ ਵੀਰੇ। ਤਾਂ ਸੱਤਰ ਦੀ ਹੋ ਗਈ ਹੁਣ।
ਹਾਂਜੀ, ਇੱਕ ਦਿਨ ਦੇ ਦਾਂਗੇ ਯਾਰ ਜੇ ਤੂੰ ਕਹਿ ਤਾ ਤੇ। ਜਾਂ ਫੇਰ ਸੂਆ ਚੋਕ ਨਾ ਕੋ ਤੋਕੜ ਗੱਭਣੀ ਹੋਏ, ਭਾਵੇਂ ਪਝੱਤਰ ਦੀ ਦੇ ਜੇ।
ਹੋਰ ਹੋਰ ਮਾਨਤਾਨ ਵੀਰੇ।
ਉਹ ਨਹੀਂ, ਇਹ ਤੋਂ ਅੱਗੇ ਕਿੰਨੇ ਦੇ ਦੇਣੀ ਯਾਰ?
ਚਲੋ ਬਾਕੀ ਕੋਈ ਫੋਨ ਲਾਵੇ ਮੋੜਿਓ ਨਾ, ਹਨਾ ਜੀ।
ਕੋਈ ਨਹੀਂ, ਦੇ ਦਾਂ ਦੇ ਦਾਂਗੇ।
ਤਾਂ ਵੇਖੋ ਵੀਰੋ, ਚੰਗੀ ਮੈਂਹ ਆ ਗਈ ਆ, ਕੱਟੀਆਂ ਮਗਰ ਆ ਗਈਆਂ, ਸੋਹਣੀਆਂ ਝੋਟੀਆਂ ਨੇ, ਸੋਹਣੀਆਂ ਸੁਨੱਖੀਆਂ ਨੇ ਵੀਰਿਓ।
ਸਾਰੀਆਂ ਹੀ ਚੰਗੀਆਂ, ਸਾਰੀਆਂ ਹੀ ਕਿਸੇ ਤੋਂ।
ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋੜ ਛੱਪਾ ਹੋ ਜੂ।
ਹਾਂਜੀ
ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਹਰ ਵੀਡੀਓ 'ਚ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਜੋ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਜੀ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਪਸ਼ੂ ਦੀ ਖਰੀਦ ਕਰਨੀ, ਉਹ ਤੁਹਾਡੀ ਆਪ ਦੀ ਖੁਦ ਦੀ ਜ਼ਿੰਮੇਵਾਰੀ ਆ ਜੀ, ਹਨਾ ਵੀਰੇ। ਤਾਂ ਐਡਰੈਸ ਬੋਲੀ ਵੀਰੇ।
ਹਾਂਜੀ ਹਾਂਜੀ ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।